ਚੱਲ, ਮੇਰਾ ਤਾਂ ਆਹ ਕੰਮ ਸਾਂਭਿਆ ਗਿਆ ਵਾ ਤੇ ਮੈਂ ਤਾਂ ਅੱਜ ਵੀ ਛੇਤੀ ਵਿਹਲੀ ਹੋ ਗਈ। ਇਹਦੇ ਵੱਲ ਵੇਖਾਂ ਭਲਾ ਜਾ ਕੇ, ਇਹਨੇ ਕੰਮ ਕੀ ਕੀਤਾ ਵਾ। ਦੇਖ ਕਿੱਦਾਂ ਸੁੱਤੀ ਹੈ, ਕੰਮ ਭਲਾ ਕਿੰਨੇ ਕਰਨੇ। ਜੋਤ, ਜੋਤ, ਮੈਂ ਬਾਰੀ ਮਾਰਨ ਵਾਲੀ ਤੇ ਤੂੰ ਸੁੱਤੀ ਹੈ ਅਜੇ ਤੱਕ।
ਤੇ ਕੀ ਗੱਲ, ਹੁਣ ਮੈਂ ਸੌਵਾਂ ਵੀ ਨਾ?
ਤੇ ਇਹ ਕਿਹੜਾ ਟਾਈਮ ਹੈ ਸੌਣ ਦਾ?
ਹੁਣ ਕੀ ਰਹਿ ਗਿਆ ਵਾ, ਇਹ ਦੱਸੋ।
ਤੇ ਝਾੜੂ ਤੇ ਮਾਰੋ ਉੱਥੇ।
ਇਹ ਕੱਲ ਦਾ ਜਿੰਨਾ ਤੁਸੀਂ ਮਾਰਿਆ ਵਾ ਨਾ, ਉਹ ਪਿਆ ਵਾ ਪਹਿਲਾਂ। ਕੱਲ ਵਾਲਾ ਪੂਰਾ ਕਰੋ।
ਲੈ ਓਨਾ ਹੀ ਫੇਰਨਾ ਬਸ।
ਓਨਾ ਹੀ ਫੇਰਨਾ ਵਾ। ਪਹਿਲਾਂ ਕੱਲ ਵਾਲਾ ਪੂਰਾ ਕਰੋ ਤੇ ਫਿਰ ਬਾਕੀ ਮੈਂ ਫੇਰ ਦੂੰਗੀ।
ਮੈਂ ਕੱਲ ਫੇਰਤੀ ਭਾਰੀ।
ਕਿੰਨੀ ਕੁ ਫੇਰੀ ਸੀ? ਇੰਨੀ ਕੁ ਛੱਡੀ ਤੇ ਉੱਥੇ ਹੀ ਪਈ।
ਤੇ ਤੁਸੀਂ ਆਣ ਕੇ ਮੇਰੇ ਨਾਲ ਲੜਨ ਦੇ ਸੀ, ਮੈਂ ਤਾਂ ਹੀ ਛੱਡਿਆ ਸੀ।
ਚੱਲ ਅੱਜ ਫਿਰ ਇਹ ਸਮਝੋ ਵੀ ਮੈਂ ਤੁਹਾਡੇ ਨਾਲ ਆ ਕੇ ਲੜੀ ਆ ਤਾਂ ਮੈਂ ਛੱਡ।
ਇਹ ਗੱਲ ਹੋਈ, ਹੁਣ ਰੋਜ਼ ਰੋਜ਼ ਇਹੀ ਕੰਮ ਚੱਲਿਆ ਕਰਨੇ ਆ। ਜੇ ਕੰਮ ਕਰਨਾ ਹੁੰਦਾ ਨਾ, ਬੰਦੇ ਵਾਂਗੂ ਸਾਰਾ ਕੰਮ ਕਰਿਆ ਕਰ। ਨਹੀਂ ਤੇ ਮੈਂ ਜੋਬਨ ਨੂੰ ਦੱਸ ਦੇਣਾ ਵੀ ਇਦਾਂ ਕਰਨ ਦੀ ਹੈ।
ਜੋਬਨ ਨੂੰ ਦੱਸ ਦੋ, ਭਾਵੇਂ ਜਿਹਨੂੰ ਮਰਜ਼ੀ ਦੱਸ ਦੋ, ਮੈਨੂੰ ਨਹੀਂ ਕਿਸੇ ਦਾ ਵੀ ਡਰ। ਮੈਂ ਕੰਮ ਓਨਾ ਹੀ ਕਰਨਾ ਜਿੰਨਾ ਤੁਸੀਂ ਕਰਨਾ। ਤੁਸੀਂ ਬਹੁਤ ਮੇਰੇ ਕਹਿਣੇ ਤੇ ਕੰਮ ਕਰਦੇ ਜੇ।
ਮੈਂ ਵੱਡੀ ਹਾਂ ਕਿ ਤੂੰ ਵੱਡੀ ਹੈ ਕਿ ਮੈਂ ਤੇਰੇ ਕਹਿਣ ਤੇ ਚੱਲਾਂਗੀ?
ਜਿਹੜੇ ਵੱਡੇ ਹੁੰਦੇ ਆ ਨਾ, ਉਹ ਸਗੋਂ ਝੁਕ ਜਾਂਦੇ ਨਿੱਕਿਆਂ ਅੱਗੇ, ਤੁਸੀਂ ਤੇ ਸਿਰੋਂ ਪਾਰ ਹੋ ਜਾਂਦੇ ਜੇ।
ਆਹੋ, ਨਿੱਕਿਆਂ ਨੂੰ ਬੋਲਣ ਦਾ ਪਤਾ ਹੋਏ ਨਾ, ਫੇਰ ਝੁੱਕ ਜਾਂਦੇ ਆ।
ਉਹ ਮੈਨੂੰ ਬੜਾ ਪਤਾ ਵਾ, ਠੀਕ ਆ? ਮੈਨੂੰ ਨਾ ਪਤੇ ਸਿਖਾਓ। ਜਿਹੜਾ ਕੰਮ ਕਰਨ ਵਾਲਾ ਜਾ ਕੇ ਕਰੋ, ਨਹੀਂ ਕਰਨਾ ਨਾ ਕਰੋ, ਜਾਓ ਸੌਂ ਜਾਓ।
ਮੈਂ ਆਪਣਾ ਕੰਮ ਕਰ ਰਹੀ ਹਾਂ, ਤੇਰੇ ਵਾਂਗੂ ਲੰਮੇ ਨਹੀਂ ਪਈ ਆਣ ਕੇ ਇੱਥੇ।
ਤੇ ਫਿਰ ਤੇ ਤੁਸੀਂ ਵੀ ਸੌਂ ਜਾਓ ਚਾਦਰ ਲੈ ਕੇ, ਤੁਹਾਨੂੰ ਰੋਕਿਆ ਵਾ ਕਿਸੇ ਨੇ?
ਆਹੋ, ਮੈਂ ਦਿਨਾਂ ਦੁਪਹਿਰ ਲੰਮੇ ਪੈਣਾ ਹਨਾ। ਚੁੱਪ ਕਰਕੇ ਤੇ ਬਾਰੀ ਫੇਰ, ਨਹੀਂ ਤੇ ਫਿਰ ਮੈਂ ਜੋਬਨ ਨੂੰ ਕਹਿੰਦੀ ਕੋਈ ਹੋਰ ਹੱਲ ਕੱਢਦਾ ਫਿਰ।
ਉਹ ਜਾਓ ਕੰਮ ਵਾਲੀ ਰੱਖ ਲਓ ਬਾਬਾ, ਮੇਰੇ ਕੋ ਨਹੀਂ ਜੇ ਫਿਰਦੀ, ਆ ਜੋੜੇ ਹੱਥ।
ਜਦੋਂ ਮੈਨੂੰ ਲੋੜ ਹੋਏਗੀ ਮੈਂ ਕੰਮ ਵਾਲੀ ਰੱਖ ਲਾਂਗੀ।
ਤੇ ਫਿਰ ਨਹੀਂ ਲੋੜ, ਜੇ ਤੁਹਾਨੂੰ ਨਹੀਂ ਲੋੜ ਤੇ ਫਿਰ ਮੇਰਾ ਸਿਰ ਕਿਉਂ ਖਾਂਦੇ ਜੇ ਆ ਕੇ?
ਪੈਸੇ ਕਿੰਨੇ ਦੇਣੇ ਕੰਮ ਵਾਲੀ ਨੂੰ? ਤਾਂ ਚੱਲ ਤੇਰੀ ਵਾਰੀ ਹੈ ਨਾ, ਤੇ ਝਾੜੂ ਮਾਰ।
ਉਹ ਮੇਰੀ ਕੋਈ ਵਾਰੀ ਨਹੀਂ, ਕੱਲ ਦਾ ਝਾੜੂ ਤੁਹਾਡਾ ਰਹਿੰਦਾ ਵਾ।
ਕੱਲ ਦਾ ਪਿਆ ਹੁਣ ਇੱਥੇ ਇਦਾਂ ਹੀ ਪਿਆ ਰਹਿਣਾ ਵਾ?
ਇਦਾਂ ਹੀ ਰਹਿਣਾ ਬਸ।
ਕੋਈ ਗੱਲ ਨਹੀਂ, ਫਿਰ ਆ ਲੈਣ ਦੇ ਜੋਬਨ ਨੂੰ, ਫਿਰ ਲਾਉਣੀ ਤੇਰੀ ਕਲਾਸ ਭਲਾ।
ਭਰ ਦੋ, ਭਰ ਦੋ ਕੰਨ, ਕੱਲ ਨਹੀਂ ਭਰੇ ਜੋਬਨ ਨੇ ਕੰਨ।
ਤੇ ਭਰਨੇ ਨਹੀਂ ਫਿਰ, ਹਟਦੀ ਤਾਂ ਤੂੰ ਹੈ ਨਹੀਂ ਹੈ। ਨਾ ਤੈਨੂੰ ਬੋਲਣ ਦਾ ਪਤਾ ਤੇ ਨਾ ਕੰਮ ਕਰਨ ਦਾ।
ਜਾਓ ਫਿਰ ਭਰੋ ਜਾ ਕੇ। ਉਹ ਜੇ ਭਰ ਵੀ ਲਓਗੇ ਮੈਂ ਤਾਂ ਵੀ ਨਹੀਂ ਹਟਣਾ। ਜੇ ਤੁਹਾਡੀ ਸੂਈ ਉੱਥੇ ਅੜੀ ਹੈ ਤੇ ਫਿਰ ਅੜੀ ਰਵੇ, ਮੈਂ ਕਰਾਂ? ਮੈਂ ਵੀ ਬਹਿ ਜਾਇਆ ਕਰਨਾ ਵਾ, ਮੇਰੇ ਕੋਲ ਨਹੀਂ ਹੁੰਦਾ ਕੰਮ। ਜੇ ਬਹੁਤੀ ਲੋੜ ਵਾ ਨਾ ਤੇ ਕੰਮ ਵਾਲੀ ਰੱਖ ਲਓ। ਤੁਹਾਡਾ ਤੇ ਹਾਲ ਹੀ ਇਹੋ ਰਹਿਣਾ ਵਾ, ਜਦੋਂ ਵੇਖੋ ਉਦੋਂ ਆਕੜਾਂ ਆਕੜਾਂ। ਦੱਸ ਦੋ ਜਿਹੜੇ ਜੋਬਨ ਨੂੰ ਦੱਸਣਾ, ਮੈਨੂੰ ਨੀ ਡਰ ਮਾਰਿਆ ਕਿਸੇ ਦਾ।
ਪਰਮੀਤ, ਤੂੰ ਖਾਲੀ ਹੱਥ ਹੀ ਆ ਗਈ ਆਂ ਤੇ ਮੈਂ ਰੋਟੀ ਉਡੀਕਣ ਡਿਆ।
ਹਾਂਜੀ। ਤੇ ਰੋਟੀ ਪੱਕੂਗੀ ਤੇ ਤੁਹਾਨੂੰ ਲੈ ਕੇ ਦੇਵਾਂਗੀ। ਉਹ ਤਾਂ ਮਹਾਰਾਣੀ ਬਾਹਰ ਸੁੱਤੀ ਹੈ, ਉਹਦੀ ਵਾਰੀ ਸੀ ਅੱਜ ਰੋਟੀ ਪਕਾਉਣ ਦੀ। ਮੈਂ ਤਾਂ ਬਾਹਰੋਂ ਝਾੜੂ ਮਾਰ ਕੇ ਆਈ ਉਧਰੋਂ ਹਵੇਲੀ ਵੱਲ।
ਪਰਮੀਤ, ਕੱਲ ਤੇਰੀ ਵਾਰੀ ਸੀ ਤੇ ਤਾਂ ਵੀ ਇਹੋ ਹਾਲ ਸੀ।
ਮੈਂ ਰੋਟੀ ਤਾਂ ਬਣਾਤੀ ਸੀ ਨਾ।
ਮੈਂ ਲੰਮੇ ਨਹੀਂ ਪਈ, ਮੈਂ ਕੰਮ ਸਾਂਭ ਕੇ ਫਿਰ ਬੈਠੀ ਤੇ ਝਾੜੂ ਮਾਰਦੇ ਆਣ ਕੇ ਮੇਰੇ ਦੁਆਲੇ ਹੋ ਗਈ ਸੀ।
ਉਹ
ਤੇ ਅੱਜ ਉਹਦੀ ਵਾਰੀ ਸੀ, ਨਾ ਉਹਨੇ ਝਾੜੂ ਮਾਰਿਆ ਤੇ ਨਾ ਉਹਨੇ ਰੋਟੀ ਪਕਾਈ ਹੈ। ਕਹਿੰਦੀ ਆਪੇ ਪਕਾਓ, ਜੇ ਬਣਦੀ ਖਾਣੀ ਹੈ ਤੇ ਬਣਾ ਲਓ, ਨਹੀਂ ਤੇ ਰਹਿਣ ਦਿਓ।
ਮੈਂ ਪਰਮੀਤ ਸ਼ਹਿਰ ਨੂੰ ਜਾਣਾ ਸੀ, ਮੈਂ ਸੋਚਣ ਡਿਆ ਰੋਟੀ ਖਾ ਕੇ ਤੇ ਫਿਰ ਜਾਣਾ।
ਤੇ ਮੈਂ ਤੁਹਾਨੂੰ ਕਿਹਾ ਸੀ ਕਿ ਕੱਲ ਜੋਬਨ ਨਾਲ ਗੱਲ ਕਰੋ, ਤੁਸੀਂ ਗੱਲ ਕੀਤੀ ਨਹੀਂ ਹੈ, ਵੀ ਇਹਨੂੰ ਕਿਹੜਾ ਪਤਾ ਲੱਗਣਾ। ਜੇ ਗੱਲ ਕੀਤੀ ਹੁੰਦੀ ਤਾਂ ਅੱਜ ਸਾਰਾ ਕੰਮ ਕਰਦੀ।
ਉਹ ਪਰਮੀਤ, ਮੈਂ ਕੀਤੀ ਸੀ ਗੱਲ ਜੋਬਨ ਨਾਲ। ਹੁਣ ਤੂੰ ਤੇ ਕਹਿੰਨੀ ਆ ਕਿ ਇੱਕ ਵਾਰੀ ਜੋਬਨ ਆ ਕੇ ਉਹਦੇ ਸਿਰ 'ਤੇ ਸੱਟ ਹੀ ਮਾਰ ਦੇ, ਐਦਾਂ ਥੋੜੀ ਹੁੰਦਾ ਆ। ਮੈਂ ਜੋਬਨ ਨੂੰ ਸਮਝਾਇਆ ਸੀ, ਮੈਂ ਉਹਨੂੰ ਪਿਆਰ ਨਾਲ।
ਤੁਸੀਂ ਵੀ ਠੇਕਾ ਲਿਆ ਵਾ ਮੇਰੀ ਬੇਇੱਜ਼ਤੀ ਕਰਾਉਣ ਦਾ।
ਪਰਮੀਤ, ਸਿੱਧੀ ਗੱਲ ਮੁੱਕਦੀ ਆ, ਜੇ ਉਹਨੇ ਨਹੀਂ ਪਕਾਈ ਤੇ ਤੂੰ ਪਕਾ ਲੈਂਦੀ।
ਤੇ ਮੈਂ ਕਿਉਂ ਪਕਾਵਾਂ ਫਿਰ ਜੇ ਵਾਰੀ ਉਹਦੀ ਸੀ ਤੇ?
ਵਾਰੀ ਚੰਗਾ ਤੁਸੀਂ ਕੰਮ ਫੜਿਆ, ਵਾਰੀ ਰੱਖੀ ਦੀ ਆ ਕਿਤੇ ਚੰਗਾ ਤੁਸੀਂ। ਰੋਟੀਆਂ ਦੋ ਖਾਣੀਆਂ ਹੁੰਦੀਆਂ ਮੈਂ ਤੇ ਦੋ ਤੂੰ ਖਾਣੀਆਂ, ਤੂੰ ਆਪ ਲਾ ਲੈਂਦੀ, ਉਹਨੂੰ ਕਹ ਆਪਣੀਆਂ ਲਾ ਲਾ।
ਮੈਂ ਆਪਣੇ ਜੋਗੇ ਫਿਰ ਲਾਣ ਲੱਗੀ ਹਾਂ, ਉਹਨਾਂ ਨੇ ਖਾਣੀ ਹੋਏਗੀ ਆਪੇ ਪਕਾ ਕੇ ਦੇਗੀ ਉਹਨੂੰ।
ਚੱਲ ਮੈਨੂੰ ਤਾਂ ਦੇ ਰੋਟੀ ਪਕਾ ਕੇ, ਲਾ ਦੇ ਦੋ ਰੋਟੀਆਂ, ਆਪੇ ਜਦੋਂ ਭੁੱਖ ਲੱਗੇਗੀ ਲਾ ਲੇਗੀ ਉਹ ਵੀ।
ਮੈਂ ਮੈਂ ਤਾਂ ਰੋਟੀ ਪਕਾ ਦਿੰਦੀ ਹਾਂ, ਪਰ ਹੁਣ ਇਦਾਂ ਥੋੜ੍ਹਾ ਰੋਜ਼ ਲੜਾਈ ਕਰਦੇ ਰਹਿਣਾ ਵਾ।
ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ।
ਉਹਨੂੰ ਵੀ ਸਮਝਾਓ ਥੋੜ੍ਹਾ ਜਿਹਾ। ਪਹਿਲਾਂ ਵੀ ਇਹੀ ਹਾਲ ਸੀ ਤੇ ਚਲ ਕੰਮ ਵੰਡ ਲਿਆ ਵੀ ਇੱਕ ਦਿਨ ਉਹ ਕਰ ਲੇਗੀ, ਇੱਕ ਦਿਨ ਮੈਂ ਕਰ ਲਾਂਗੀ। ਜੇ ਉਹ ਵੀ ਨਹੀਂ ਉਹ ਕਰਦੀ, ਹੁਣ ਸਾਰਾ ਕੰਮ ਮੈਂ ਹੀ ਥੋੜ੍ਹਾ ਕਰਨਾ ਵਾ।
ਪਰਮੀਤ, ਕੱਲ ਮੈਂ ਸਮਝਾਇਆ ਸੀ, ਉਹ ਨਹੀਂ ਉਹ ਸਮਝਦੀ।
ਜੇ ਬੰਦੇ ਕੰਮ ਨਹੀਂ ਕਰਨਾ ਪਰ ਬੋਲਣ ਦਾ ਤਾਂ ਪਤਾ ਹੋਵੇ। ਉਹ ਬੋਲਦੀ ਨਹੀਂ ਮੇਰੇ ਨਾਲ ਚੱਜ ਨਾਲ, ਉਹ ਕਹਿੰਦੀ ਮੈਨੂੰ ਕਿਸੇ ਦਾ ਡਰ ਹੀ ਨਹੀਂ ਹੈ, ਤੁਸੀਂ ਜੋ ਕਹਿਣਾ ਕਹਿ ਲਓ ਜੋਬਨ ਨੂੰ।
ਚੱਲ ਕੋਈ ਗੱਲ ਨਹੀਂ, ਕਰਨੇ ਆ ਕੋਈ ਹੱਲ। ਤੂੰ ਹੁਣ ਤੇ ਸਾਰ ਮੈਨੂੰ ਰੋਟੀ ਦੇ, ਨਹੀਂ ਤੇ ਮੈਂ ਸ਼ਹਿਰੋਂ ਜਾ ਕੇ ਖਾ ਲੈਣਾ।
ਤੁਸੀਂ ਬਸ ਰੋਟੀ ਗਈ, ਮੈਂ ਤੁਹਾਨੂੰ ਕਹਿਣ ਦੀ ਰੋਟੀ ਲਾ ਦਿੰਦੀ ਹਾਂ, ਪਰ ਇਸ ਚੀਜ਼ ਦਾ ਹੱਲ ਕੱਢ ਲਓ। ਰੋਜ਼-ਰੋਜ਼ ਨਹੀਂ ਮੇਰੇ ਕੋਲ ਲੜਿਆ ਜਾਂਦਾ। ਲੋਕੀ ਤਮਾਸ਼ਾ ਵੇਖਦੇ ਆ ਵੀ ਇਹਨਾਂ ਘਰੋਂ ਆਵਾਜ਼ਾਂ ਲੜਨ ਦੀਆਂ ਆਉਂਦੀਆਂ ਜਦੋਂ ਵੇਖੋ।
ਤੇ ਤੈਨੂੰ ਲੜਨ ਨੂੰ ਕੌਣ ਕਹਿੰਦਾ ਆ?
ਮੈਂ ਲੜਨੀ ਆ? ਮੈਂ ਤਾਂ ਕੰਮ ਕਰਨ ਦੀ ਆ, ਉਹੀ ਲੰਮੇ ਪਈ ਸੀ ਆਣ ਕੇ ਵਿਹੜੇ।
ਹੱਦ ਹੋ ਗਈ ਆ ਯਾਰ, ਕੀ ਕਰੀਏ ਤੁਹਾਡਾ। ਕੱਲ ਵੀ ਤੁਹਾਡਾ ਇਹੋ ਹਾਲ ਸੀ, ਅੱਜ ਵੀ ਤੁਹਾਡਾ ਇਹੋ ਹਾਲ ਆ।
ਤੁਸੀਂ ਸਮਝਦਾਰੀ ਵਰਤੋ ਨਾ ਤੇ ਗੱਲ ਕਰੋ ਤੇ ਸਾਰੇ ਹੱਲ ਹੋ ਜਾਂਦੇ ਆ। ਜਦ ਤੁਸੀਂ ਨਹੀਂ ਕੁਛ ਕਹਿੰਦੇ, ਮੈਨੂੰ ਕਹਿ ਜਾਂਦੇ ਮੈਂ ਜੋਬਨ ਨਾਲ ਗੱਲ ਕਰਨ ਲੱਗਾ ਵਾਂ, ਉੱਥੇ ਜਾ ਕੇ ਤੁਸੀਂ ਉਹਦੇ ਨਾਲ ਗੱਲ ਹੀ ਨਹੀਂ ਕਰਦੇ, ਤੇ ਉਹਨੂੰ ਕੀ ਹੋਣਾ?
ਦਿਹਾੜੀ ਨਾ ਸਾਰੀ ਦਿਹਾੜੀ ਕੰਨਾਂ ਦੇ ਵਿੱਚ ਕੋਈ ਹੋਰ ਆਵਾਜ਼ ਨਹੀਂ ਸੁਣਦੀ, ਤੁਹਾਡਾ ਕੈਚੂ ਕੈਚੂ ਬਸ ਲੱਗਾ ਰਹਿੰਦਾ ਆ।
ਉਹ ਤਾਂ ਹੀ ਭੂਵੇ ਚੜੀ ਹੈ, ਉਹਨੂੰ ਕੋਈ ਕੁਝ ਕਹਿੰਦਾ ਹੀ ਨਹੀਂ ਹੈ। ਬਸ ਵੱਡੀ ਨੂੰ ਬਸ ਤੂੰ ਢਲ ਜਾ, ਤੂੰ ਢਲ ਜਾ, ਉਹਨੂੰ ਨਾ ਕੁਛ ਕਿਹੋ।
ਤੇ ਪਰਮੀਤ, ਵੱਡੇ ਫਿਰ ਵੱਡੇ ਕਿਹਨੂੰ ਕਹਿੰਦੇ ਆ?
ਵੱਡੇ ਸਾਰੇ ਕੰਮ ਕਰਦੇ ਆ ਜੇ ਨਿੱਕੇ ਨੂੰ ਬੋਲਣ ਦਾ ਤਰੀਕਾ ਹੋਵੇ। ਉਹ ਜੇ ਸਹੀ ਤਰੀਕੇ ਨਾਲ ਬੋਲੇ। ਮੈਂ ਪਹਿਲਾਂ ਕੰਮ ਨਹੀਂ ਕਰਦੀ ਰਹੀ ਜਦੋਂ ਉਹਨਾਂ ਦਾ ਵਿਆਹ ਨਹੀਂ ਹੋਇਆ? ਸਾਰੇ ਕੰਮ ਕਰਦੀ ਰਹੀ ਹਾਂ। ਉਹਨੂੰ ਬੋਲਣ ਦਾ ਹੀ ਨਹੀਂ ਪਤਾ ਤੇ ਮੈਂ ਕੰਮ ਕਿਉਂ ਕਰਾਂ ਫਿਰ? ਆਕਰ ਨਾਲ ਤਾਂ ਕੋਈ ਕੰਮ ਵੀ ਨਹੀਂ ਹੁੰਦੇ।
ਪਰਮੀਤ, ਇਦਾਂ ਨਾ ਘਰ ਖਰਾਬ ਹੋ ਜਾਣਾ ਈ।
ਹੁੰਦਾ ਤਾਂ ਹੁੰਦਾ ਰਵੇ, ਮੈਂ ਠੇਕਾ ਨਹੀਂ ਲਿਆ। ਜਦੋਂ ਮੇਰੇ ਵਾਸਤੇ ਸੀ ਨਾ, ਮੈਂ ਸਾਰਾ ਘਰ ਜੋੜ ਕੇ ਰੱਖਿਆ ਸੀ। ਇੱਦਾਂ ਨਹੀਂ ਨਾ ਕੋਈ ਕੰਮ ਲੇਟ ਹੁੰਦਾ ਸੀ ਨਾ ਕੁਛ ਹੁੰਦਾ ਸੀ। ਜਦੋਂ ਦੀ ਉਹ ਆਈ ਹੈ ਬਸ ਲੜਦੀ ਹੈ, ਨਾ ਕੰਮ ਕਰਨਾ ਆਉਂਦਾ ਨਾ ਕੁਛ, ਨਾ ਉਹਨੂੰ ਬੋਲਣ ਦਾ ਪਤਾ।
ਜਾਂ ਤੇ ਜੋਬਨ ਵੀ ਕੋਈ ਗੱਲ ਕਰੇ ਨਾ, ਉਹ ਵੀ ਘਰ ਦੇ ਵਿੱਚ ਕੋਈ ਇਦਾਂ ਦੇ ਕੰਮ ਕਰੇ ਤੇ ਫੇਰ ਅਸੀਂ ਅਲੱਗ ਹੋ ਜਾਈਏ। ਐਦਾਂ ਮੈਂ ਉਹਨੂੰ ਕਿੱਦਾਂ ਕਹਿ ਦਾਂਗਾ ਵੀ ਤੂੰ ਜੋਬਨ ਅਲੱਗ ਹੋ ਜਾ?
ਜੋਬਨ ਨੇ ਕਿਉਂ ਕਹਿਣਾ? ਜੋਬਨ ਤੇ ਚੰਗਾ ਸੀ, ਉਹ ਵੀ ਉਹਦੇ ਮਗਰ ਲੱਗਾ।
ਕੋਈ ਗੱਲ ਨਹੀਂ, ਮੈਂ ਜੋਬਨ ਨੂੰ ਇੱਕ ਵਾਰੀ ਫੇਰ ਸਮਝਾਉਣਾ।
ਮੈਂ ਕਦੇ ਨਹੀਂ ਵੇਖਿਆ ਕਿ ਜੋਬਨ ਆਣ ਕੇ ਜੋਤ ਦੇ ਦੁਆਲੇ ਹੋਊਗਾ, ਪਰ ਤੁਸੀਂ ਮੇਰੇ ਦੁਆਲੇ ਹੁੰਦੇ ਹੋ।
ਯਾਰ ਪਰਮੀਤ, ਫਿਰ ਮੈਂ ਦੱਸ ਕੀ ਕਰਾਂ?
ਤੁਸੀਂ ਕੁਛ ਨਾ ਕਰੋ, ਫਿਰ ਇਦਾਂ ਹੀ ਰੋਜ਼ ਤਮਾਸ਼ੇ ਵੇਖਿਆ ਕਰੋ। ਰੋਟੀ ਲਿਆ ਦਿੰਦੀ ਤੁਹਾਨੂੰ।
ਰਹਿਣ ਦੇ, ਨਾ ਲਿਆਈ ਪਰਮੀਤ ਰੋਟੀ। ਇਹੋ ਜੀ ਰੋਟੀ ਬਾਝੋਂ ਕੀ ਥੋੜਿਆ, ਇਹਨੂੰ ਚੰਗਾ ਮੈਂ ਸ਼ਹਿਰੋਂ ਖਾ ਲਾਂ ਰੁਪਈਆ 100 ਖਰਚ ਕੇ। ਕਿਚ ਕਿਚ ਤਾਂ ਨਾ ਹੋਏ ਤੁਹਾਡੀ। ਕੱਲ ਵੀ ਇਹੋ ਹਾਲ ਹੀ ਤੇ ਹੁਣ ਵੀ ਇਹੋ ਹਾਲ ਆ। 11 ਵੱਜਣ ਨੂੰ ਆ ਗਿਆ ਉਤੋਂ ਸਵੇਰ ਦੇ। ਮੈਂ ਸ਼ਹਿਰ ਨੂੰ ਜਾਣਾ, ਕੋਈ ਕਮ ਸੇ ਕਮ ਤੁਹਾਨੂੰ ਫਿਕਰ ਤੇ ਹੋਣਾ ਚਾਹੀਦਾ ਨਾ।
ਬੜਾ ਚਾਅ ਚੜਿਆ ਹੋਣਾ ਵਾ ਤੁਹਾਨੂੰ ਫੋਨ ਚਲਾਉਣ ਦਾ, ਰੀਝ ਪੂਰੀ ਹੋ ਗਈ ਹੋਣੀ ਤੁਹਾਡੀ।
ਕਿਹੜੀ ਰੀਝ ਪੂਰੀ ਹੋਈ ਹੈ? ਮੈਂ ਕੀ ਕੀਤਾ ਹੁਣ?
ਕੰਨ ਭਰ ਲਏ ਆ ਨਾ, ਲੱਥ ਗਿਆ ਵਾ ਚਾਅ, ਸੌਖੇ ਜੇ ਹੁਣ?
ਮੈਨੂੰ ਨਹੀਂ ਲੋੜ ਕੰਨ ਭਰਨ ਦੀ, ਇਹੀ ਸੁਣਨ ਰਹੇ ਸੀ, ਇਹਨਾਂ ਨੇ ਗੱਲ ਕੀਤੀ ਹੈ।
ਅੱਛਾ, ਤੇ ਫਿਰ ਭਾਜੀ ਨੂੰ ਆਦਤ ਵਾ ਕੰਨ ਭਰਨ ਦੀ?
ਆਹੋ, ਤੈਨੂੰ ਕੋਈ ਆਦਤ ਨਹੀਂ ਆ, ਸਾਨੂੰ ਹੀ ਆਦਤਾਂ ਮਾੜੀਆਂ ਨੇ।
ਉਹ ਮੈਂ ਦੱਸਿਆ ਵਾ ਜਾ ਕੇ?
ਤੇ ਹੋਰ ਕਿੰਨੇ ਦੱਸਣਾ ਸੀ?
ਆਪੇ ਤੁਸੀਂ ਗੱਲਾਂ ਕਰ ਲੈਂਦੇ ਜੇ, ਆਪੇ ਚੁਗਲੀਆਂ ਲਾ ਲੈਂਦੇ ਜੇ।
ਜੋ ਕੱਲ ਤੂੰ ਕੰਮ ਟਾਈਮ ਨਾਲ ਸਾਂਭ ਲੈਂਦੀ ਤਾਂ ਸਾਨੂੰ ਕੀ ਲੋੜ ਪਈ ਉਹਦੇ ਕੰਨ ਭਰਨ ਦੀ?
ਉਹ ਦੀਦੀ, ਚਲਾਕ ਦੇ ਨਾਲ ਨਾ ਚੁਗਲਖੋਰ ਨਾ ਬਣਦੀ ਜਾ।
ਤੇ ਸੱਚੀਆਂ ਗੱਲਾਂ ਦੱਸਦੇ ਆ, ਆਪਣੇ ਮਨੋਂ ਨਹੀਂ ਬਣਾ ਕੇ ਦੱਸਦੇ।
ਨਹੀਂ, ਸੱਚ ਕੀ ਦੱਸਿਆ ਫਿਰ? ਕੱਲ ਵਾਲਾ ਵੀ ਆਪਣਾ ਦੱਸਣਾ ਸੀ।
ਫਿਰ ਰੋਟੀ ਕਿਉਂ ਨਹੀਂ ਪਕਾਈ? ਰੋਟੀ ਕਿਉਂ ਨਹੀਂ ਪਕਾਈ ਫਿਰ?
ਕੱਲ ਕਿੱਦਾਂ ਪਕਾਈ ਸੀ ਰੋਟੀ? ਮੈਂ ਤੇ ਕੱਲ ਹੀ ਕਹਿਤਾ ਸੀ, ਮੈਂ ਕਿਹਾ ਜੇ ਅੱਜ ਮੈਂ ਬਈਆਂ ਖਾਧੀਆਂ, ਕੱਲ ਮੈਂ ਕਿਸੇ ਨੂੰ ਨਹੀਂ ਖਾਣ ਦੇਣੀ।
ਤੇ ਤੂੰ ਬਈਆਂ ਲਾ ਦਿੰਦੀ ਸਾਡੇ ਵਾਸਤੇ, ਆਪਾਂ ਵੀ ਖਾ ਲੈਂਦੇ।
ਮੁੜ ਕੇ ਬਾਅਦ ਚ ਤੁਹਾਡਾ ਨੱਕ ਉੱਚਾ ਹੋ ਜਾਣਾ ਸੀ। ਇਹ ਕੱਲ ਜੀ ਮੈਂ ਲਾਈਆਂ ਤੇ ਅੱਜ ਤੂੰ ਵੀ ਉਦਾਂ ਹੀ ਕੀਤਾ, ਹੁਣ ਕੱਲ ਤੁਸੀਂ ਕੰਮ ਕਿੱਦਾਂ ਕਰੋਗੇ?
ਇਦਾਂ ਤਾਂ ਨਹੀਂ ਜੋਤ ਵਾਰਾ ਖਾਣੀ। ਜੇ ਤੇ ਕੰਮ ਕਰਨਾ ਨਾ ਤਾਂ ਸਿੱਧੇ ਤਰੀਕੇ ਨਾਲ ਕੰਮ ਕਰ, ਨਹੀਂ ਤੇ ਫਿਰ ਕੋਈ ਹੱਲ ਕੱਢ ਲਈਏ ਸਾਰੇ ਜਣੇ ਬਹਿ ਕੇ।
ਉਹ ਵੇਖੋ, ਜਿਹੜੇ ਵੱਡੇ ਸਿੱਧੇ ਕੰਮ ਕਰਨ ਨਾ, ਫਿਰ ਨਿੱਕੇ ਸਿੱਧੇ ਕੰਮ ਕਰਦੇ ਆ।
ਤੇ ਜਦੋਂ ਨਿੱਕੇ
ਤੁਸੀਂ ਪਹਿਲਾਂ ਪੁੱਠੇ ਰਾਹ ਗਏ ਸੀ, ਫਿਰ ਮੈਂ ਵੀ ਪੁੱਠੇ ਰਾਹ ਹੋ ਗਈ।
ਆਹੋ, ਇਦਾਂ ਹੀ ਹੈਗਾ, ਨਿੱਕੇ ਨੂੰ ਬੋਲਣ ਦਾ ਪਤਾ ਨਹੀਂ ਤੇ ਵੱਡੇ ਕੰਮ ਸਿੱਧੇ ਕਰਨਾ ਨਾ ਸਾਰੇ।
ਉਹ ਮੈਂ ਤੁਹਾਡੀ ਗੋਲੀ ਮਾਰਤੀ ਆ? ਮੈਂ ਕੀ ਕਹਿਤਾ ਤੁਹਾਨੂੰ ਦੱਸੋ?
ਨਹੀਂ, ਬੋਲਣ ਕਿੱਦਾਂ ਡਈ ਤੂੰ? ਕੱਲ ਵੀ ਕਿੱਦਾਂ ਬੋਲੀ ਸੀ?
ਕੀ ਕਿਹਾ ਮੈਂ? ਕਿਹਾ ਕੀ ਦੱਸੋ?
ਬੋਲਦੀ ਨਹੀਂ ਚੰਗਾ, ਬਾਅਦ 'ਚ ਜਦੋਂ ਤੈਨੂੰ ਕਹੋ ਤੇ ਫਿਰ ਕਹਿੰਦੀ ਮੈਂ ਕੁਛ ਕਿਹਾ ਹੀ ਨਹੀਂ ਹੈ। ਤੂੰ ਤਾਂ ਟਾਈਮ ਤੇ ਹੀ ਮੁੱਕਰ ਜਾਂਦੀ ਹੈ।
ਉਹ ਮੈਂ ਮੁੱਕਰ ਜਾਂਦੀ ਆ ਤੇ ਮੈਂ ਮੁੱਕਰਦੀ ਰਹਿਣਾ ਵਾ ਜਿੰਨਾ ਚਿਰ ਤੁਸੀਂ ਸਹੀ ਕੰਮ ਨਾ ਕਰੋਗੇ। ਆਪ ਤੁਸੀਂ ਸਹੀ ਕੰਮ ਨਹੀਂ ਜੇ ਕਰਦੇ। ਉਦੋਂ ਕੰਮ ਵੰਡਣ ਦੀ ਬੜੀ ਕਾਹਲੀ ਸੀ, ਜਾਂ ਤੇ ਫਿਰ ਉਦੋਂ ਨਾ ਵੰਡਦੇ। ਉਦੋਂ ਤੇ ਕਹਿੰਦੇ ਸੀ ਇੱਕ ਇੱਕ ਦਿਨ ਦਾ ਦੇ ਦਿਓ।
ਉਹ ਵੀ ਤੇਰੇ ਕਰਕੇ ਵੰਡਿਆ ਸੀ, ਪਹਿਲਾਂ ਵੀ ਘਰ ਦੇ ਕੰਮ ਹੁੰਦੇ ਸੀ। ਜਦੋਂ ਦੀ ਤੂੰ ਆਈ ਹੈ ਨਾ, ਰੋਜ਼ ਦੀ ਲੜਾਈ ਰਹਿ ਗਈ ਹੈ। ਮੈਨੂੰ ਆਹ ਕੰਮ ਨਹੀਂ ਕਰਨਾ, ਮੈਂ ਉਹ ਕੰਮ ਨਹੀਂ ਕਰਨਾ।
ਉਹ ਮੈਨੂੰ
ਹੁਣ ਸਾਰੇ ਕੰਮ ਮੈਂ ਹੀ ਥੋੜ੍ਹੇ ਕਰਨੇ ਆ।
ਚਲ ਤੁਸੀਂ ਕਰ ਲਓ ਹਾਂ, ਜਿਹੜੇ ਮੈਡਲ ਮੈਨੂੰ ਨਹੀਂ ਪਏ ਤੁਸੀਂ ਪਵਾ ਲਓ, ਤੇ ਲੱਭ ਕੇ ਨਾ ਵੱਡਾ ਜਿਹਾ ਰੱਸਾ, ਉਹਦੇ ਨਾਲ ਮੈਨੂੰ ਫਾਹ ਦੇ ਦਿਓ ਤੇ ਮੈਂ ਲਟਕਦੀ ਰਹੂੰਗੀ ਤੇ ਵੇਖਦੀ ਰਹੀ ਮੈਨੂੰ ਤੇ ਕਹਿੰਦੀ ਰਹੀ ਵੀ ਕੰਮ ਕਰ ਲੈ।
ਆਹੋ, ਕੰਮ ਨਾ ਕਰ ਤੂੰ, ਤੈਨੂੰ ਮੈਂ ਰੱਸਾ ਦੇ ਕੇ ਤੇਰੇ ਗਲ 'ਚ ਤੇ ਮੈਂ ਆਪ ਜੇਲ੍ਹ ਚਲ ਜਾ ਹਨਾ।
ਉਹ ਫੇਰ ਹੀ ਚੰਗੀ ਰਹੇਗੀ। ਨਾਲੇ ਉੱਥੇ ਨਾ ਪੱਕੀਆਂ ਪਕਾਈਆਂ ਕਹਿੰਦੇ ਮਿਲ ਜਾਂਦੀਆਂ ਵਾ, ਦਾਲ ਬੜੀ ਸਵਾਦ ਹੁੰਦੀ ਉਹਨਾਂ ਦੀ।
ਆਹੋ, ਕੰਮ ਕਰ ਚੰਗਾ ਚੁੱਪ ਕਰਕੇ।
ਉਹ ਮੈਂ ਨਹੀਂ ਜੇ ਕਰਨਾ, ਮੈਂ ਜਾਂ ਤੇ ਮਰ ਜਾਣਾ ਵਾ ਤੇ ਜਾਂ ਫਿਰ ਵਿਹਲੀ ਰਹਿਣਾ।
ਆਹੋ, ਇਹੀ ਧਮਕੀ ਰਹਿ ਗਈ ਤੇ ਸੁਣਨ ਵਾਲੀ ਕਿ।
ਚੱਲ ਜੇ ਫਿਰ ਧਮਕੀ ਆ ਨਾ ਤੇ ਧਮਕੀ ਸਮਝ ਲੈ, ਕੰਮ ਕਰੀ ਜਾ ਬਸ।
ਮੈਂ ਆਪਣੇ ਜੋਗੀ ਰੋਟੀ ਪਕਾਣੀ ਹੈ, ਆਪਣੇ ਜੋਗੀ ਪਕਾ ਸਕਦੀ, ਪਕਾ ਕੇ ਖਾ ਲੈਣੀ, ਤੇਰੇ ਭੁੱਖੇ ਮੈਂ ਠੇਕਾ ਨਹੀਂ ਲਿਆ। ਪਹਿਲਾਂ ਉਹਨੂੰ ਰੋਟੀ ਖਵਾਲਦੀ ਰਹੀ ਹਾਂ, ਹੁਣ ਵਿਆਹ ਹੋ ਗਿਆ ਤਾਂ ਹੁਣ ਵੀ ਰੋਟੀ ਮੈਂ ਹੀ ਪਕਾਵਾਂ?
ਤੇ ਪਹਿਲਾਂ ਤੇ ਬੜੀ ਮਿੱਠੀ ਬਣਨੀ ਆ ਵੀ ਮੈਂ ਭਾਬੀ ਆ, ਤੇ ਹੁਣ ਵੀ ਖਵਾਲ ਦੇ, ਹੁਣ ਕੀ ਹੋਇਆ ਵਾ?
ਉਦੋਂ ਤੂੰ ਨਹੀਂ ਨਾ ਆਈ, ਉਦੋਂ ਮੇਰੀ ਜ਼ਿੰਮੇਵਾਰੀ ਸੀ ਕਿ ਰੋਟੀ ਪਕਾ ਕੇ ਉਹਨੂੰ ਖਵਾ ਲੈਣੀ ਆ। ਹੁਣ ਜਦੋਂ ਉਹਦਾ ਪਰਿਵਾਰ
ਉਹ ਮੈਂ ਤੇ ਹੁਣ ਵੀ ਕਹਿਣੀ ਆ ਵੀ ਸਿਆਪਾ ਤੇ ਸਾਰਾ ਮੇਰਾ ਹੀ ਆ, ਮੈਨੂੰ ਫਾਹ ਫੂ ਦੇ ਦੋ ਤੇ ਕੰਮ ਨਿਬੜੇ।
ਤੇ ਵਿਆਹ ਕੇ ਕੱਲ ਹੀ ਲਿਆਂਦਾ ਸੀ, ਜੇ ਤੂੰ ਕੰਮ ਹੀ ਨਹੀਂ ਕਰਨਾ ਤੇ ਫਿਰ ਘਰੇ ਰਹਿਣਾ ਸੀ।
ਪਹਿਲਾਂ ਵੇਖ ਲੈਣਾ ਸੀ, ਪਹਿਲਾਂ ਪੁੱਛ ਲੈਣਾ ਸੀ ਨਾ ਵੀ ਕੰਮ ਕਰਦੀ ਆ ਕਿ ਨਹੀਂ ਕਰਦੀ।
ਆਹ ਤੇਰੇ ਪੇਕਿਆਂ ਦਾ ਇਹੀ ਰਿਵਾਜ ਹੋਣਾ ਨਾ ਵੀ ਰੋਟੀ ਨਹੀਂ ਬਣਾ ਕੇ ਦੇਣੀ ਬੰਦੇ ਨੂੰ।
ਉਹ ਮੇਰੇ ਪੇਕਿਆਂ ਦਾ ਰਿਵਾਜ ਨਹੀਂ ਆ, ਤੁਹਾਡੇ ਪੇਕਿਆਂ ਦਾ ਰਿਵਾਜ ਵਾ ਵੀ ਪਹਿਲਾਂ ਮਿੱਠੇ ਬਣੇ ਰਹਿਣਾ ਤੇ ਬਾਅਦ ਚ ਜਦੋਂ ਬਗਾਨੀਆਂ ਆ ਜਾਂਦੀਆਂ ਫਿਰ ਕਹਿਣਾ ਇਹ ਮੈਂ ਹੀ ਕਰਦੀ ਰਹੀ ਆ।
ਬਹਿਸ ਕੀ ਕਰਨੀ ਹੈ? ਤੇਰੇ ਤੇ ਪੇਕਿਆਂ ਨੇ ਸਿਖਾਇਆ ਹੀ ਇਹੀ ਹੈ ਕਿ ਉਹਨੇ ਕਿਸੇ ਨਾਲ ਲੜਨਾ ਕਿੱਦਾਂ ਹੈ।
ਦੀਦੀ, ਮੇਰੀ ਗੱਲ ਸੁਣ ਲੈ, ਮੇਰੇ ਪੇਕਿਆਂ ਦੇ ਨਾ ਚਾਹੀ ਮੈਂ ਫੜ ਕੇ ਤੇਰਾ ਗਲਾ ਜਿਹਾ ਮਰੋੜ ਦੇਣਾ ਈ।
ਤੂੰ ਮੇਰਾ ਗਲਾ ਫੜੇਂਗੀ ਤੇ ਮੈਂ ਤੇਰੇ ਧੌਣ ਤੇ ਗੋਡਾ ਰੱਖ ਦੇਣਾ, ਫਿਰ ਉੱਠਿਆ ਵੀ ਨਹੀਂ ਜਾਣਾ ਤੇਰੇ ਕੋਲ।
ਰੱਖ ਫਿਰ, ਰੱਖ ਫਿਰ ਧੌਣ ਤੇ ਗੋਡਾ। ਕਹਿੰਦੇ ਲੜਨਾ ਸਿਖਾਇਆ ਵਾ ਨਾ, ਤੁਹਾਨੂੰ ਵੀ ਧੌਣ ਤੇ ਗੋਡਾ ਹੀ ਰੱਖਣਾ ਸਿਖਾਇਆ ਵਾ। ਜਾਓ ਹੋਰ ਕਿਸੇ ਦੇ ਗੋਡਾ ਰੱਖੋ ਜਾ ਕੇ, ਐਵੇਂ ਮੇਰੇ ਵੱਲ ਨਾ ਆਈ, ਮੈਂ ਸੱਚੀ ਦੱਬ ਲੈਣਾ ਈ ਓ।
ਕੋਈ ਗੱਲ ਨੀ, ਤੇਰੇ ਵਰਗੇ ਸਿੱਧੇ ਕਰਨਾ ਆਉਂਦਾ ਮੈਨੂੰ।
ਆਉਂਦਾ ਵਾ।
ਕਿੱਡੀ ਲੜਨ ਨੂੰ ਤਿਆਰ ਰਹਿੰਦੀ 24 ਨਾ, ਇਹਨੂੰ ਮੈਂ ਢਾਹ ਹੀ ਲੈਣਾ, ਫੇਰ ਇਹਦੀ ਅਕਲ ਟਿਕਾਣੇ ਆਉਣੀ ਹੈ। ਇਹ ਤਾਂ ਭੂਏ ਚੜੀ, ਇਹਨੂੰ ਕੁਛ ਕਹੀਦਾ ਨਹੀਂ ਆ ਵੀ ਨਿੱਕੀ ਹੈ, ਨਿੱਕੀ ਹੈ। ਇਹਨੂੰ ਬੋਲਣ ਦਾ ਪਤਾ ਹੀ ਨਹੀਂ ਕਿ ਵੱਡਿਆਂ ਨਾਲ ਬੋਲਣਾ ਕਿੱਦਾਂ ਵਾ। ਅਕਲ ਤਾਂ ਕੋਈ ਨਹੀਂ, ਮੈਂ ਸਿਖਾ ਦੇਣੀ ਇੱਕ ਮਿੰਟ 'ਚ ਹੀ।
ਦੱਸ ਵੀ ਇਹੋ ਜਿਹੇ ਜੀਆਂ ਦਾ ਭਲਾ ਅਚਾਰ ਪਾਉਣਾ ਵਾ ਕਿ ਜੇ ਸਾਨੂੰ ਰੋਟੀ ਟਾਈਮ ਸਿਰ ਨਹੀਂ ਮਿਲ ਸਕਦੀ ਤੇ ਅਸੀਂ ਤੁਹਾਨੂੰ ਕੀ ਕਰਨਾ, ਬੰਦਾ ਪੁੱਛੇ। ਇਹ ਤੋਂ ਚੰਗਾ ਤੇ ਇਹ ਆ ਵੀ ਬੰਦਾ ਸ਼ਹਿਰ ਜਾਵੇ, ਉੱਥੋਂ ਰੋਟੀ ਪਾਣੀ ਖਾ ਕੇ ਤੇ ਘਰ ਨੂੰ ਆ ਜੇ। ਇਹਨਾਂ ਨੂੰ ਪੁੱਛੇ ਹੀ ਨਾ, ਰਹਿਣ ਦੇ ਇਹਨਾਂ ਨੂੰ ਭੁੱਖੀਆਂ ਹੀ, ਕਵੇ ਰਹੋ ਤੁਸੀਂ ਲੜਦੀਆਂ ਇੱਕ ਦੂਜੇ ਨਾਲ, ਅਸੀਂ ਤਾਂ ਬਾਹਰੋਂ ਖਾ ਆਏ ਆ। ਕਿੱਥੇ ਚੱਲ ਪਏ ਜੇ?
ਚੱਲਿਆ ਯਾਰ ਬਾਹਰ ਕੰਮ ਕਿਤੇ।
ਕਿੱਥੇ ਕਿੱਥੇ ਚੱਲ ਪਏ?
ਚੱਲਿਆ ਸੀ ਯਾਰ ਰੋਟੀ ਖਾਣ।
ਰੋਟੀ ਖਾਣ ਚੱਲੇ? ਉਹ ਰੋਟੀ ਖਾਣ ਚੱਲੇ ਤੇ ਮੈਨੂੰ ਵੀ ਨਾਲ ਹੀ ਲੈ ਜਾਓ। ਰੋਟੀ ਦਾ ਤੇ ਚੰਗਾ ਇਹਨਾਂ ਤਮਾਸ਼ਾ ਬਣਾਇਆ ਵਾ ਵੀ ਦੱਸ ਦੋਵਾਂ ਜਣਿਆਂ ਨੂੰ ਕੰਮ ਵੰਡਿਆ ਵੀ ਹੈਗਾ ਜੇ, ਵੀ ਇੱਕ ਦਿਨ ਇੱਕ ਨੇ ਕਰਨਾ, ਦੂਜੇ ਦਿਨ ਦੂਜੀ ਨੇ ਕਰਨਾ, ਤੇ ਇੰਨੇ 'ਚ ਹੀ ਵੇਖ ਲੈ ਲੜਦੀਆਂ ਰਹਿੰਦੀਆਂ ਵਾਂ।
ਹੱਦ ਕਰਦੀਆਂ ਯਾਰ, ਸਮਝਦੀਆਂ ਨਹੀਂ, ਇਹਨਾਂ ਨੂੰ ਕੋਈ ਸਮਝ ਹੀ ਨਹੀਂ। ਮੇਰਾ ਤੇ ਇੱਕ ਦਿਲ ਕਰਨ ਡਿਆ ਈ ਓ ਮੈਂ ਪਿੰਡ ਫੋਨ ਕਰਾਂ ਇਹਨਾਂ ਦੇ।
ਫਿਰ ਇੱਕ ਦਿਨ ਨਾ ਕਰਿਓ, ਦੋਵਾਂ ਦੇ ਕਰਿਓ।
ਤੇ ਕਰਨਾ ਹੀ ਪੈਣਾ।
ਦੋਵਾਂ ਦੇ ਇੱਥੇ ਪੇਕੇ ਸੱਦੀਏ, ਉਹਨਾਂ ਨੂੰ ਕਹੀਏ ਵੀ ਜੇ ਇਹਨਾਂ ਨੇ ਰੋਟੀ ਇਹਨਾਂ ਨੂੰ ਪਕਾ ਕੇ ਦੇਣੀ ਟਾਈਮ ਸਿਰ ਤੇ ਫਿਰ ਇਹਨਾਂ ਦਾ ਸਾਨੂੰ ਇੱਥੇ ਹੋਣ ਦਾ ਫਾਇਦਾ ਕੀ ਆ?
ਕਮਾਲ ਦਾ ਯਾਰ ਜੋਬਨ, ਕੰਮ ਚੱਲਣ ਡਿਆ ਸਾਡੇ ਨਾਲ, ਜੱਗੋ ਤੇਰਵੀਂ ਹੋਣ ਡਈ ਆ ਸਾਡੇ ਨਾਲ ਤੇ ਯਾਰ।
ਮੇਰਾ ਤਾਂ ਇਰਾਦਾ ਸਾਨੂੰ ਕੁਛ ਨਾ ਕੁਛ ਸੋਚਣਾ ਚਾਹੀਦਾ ਵਾ, ਐਦਾਂ ਨਹੀਂ ਕੰਮ ਚੱਲਣਾ।
ਇਦਾਂ ਤੇ ਯਾਰ ਕੱਲ ਨੂੰ ਸਾਨੂੰ ਬਾਹਰ ਕੱਢ ਦੇਣਗੀਆਂ ਦੋਵੇਂ ਜਣੀਆਂ ਹੀ ਇਹ।
ਆਹ ਸਾਨੂੰ ਨਹੀਂ ਰੋਟੀ ਪਕਾ ਕੇ ਦੇਣੀਆਂ, ਕੱਲ ਨੂੰ ਬੰਦੇ ਆਉਣੇ ਕੰਮ ਸਾਡੇ, ਉਹਨਾਂ ਨੇ ਕਣਕ ਬੀਜਣੀ ਆ, ਕਈ ਕੁਛ ਕਰਨਾ ਵਾ, ਉਹਨਾਂ ਨੂੰ ਕੀ ਚਾਹ ਪਾਣੀ ਬਣਾ ਕੇ ਦੇਣਗੀਆਂ? ਕਦੀ ਵੀ ਨਹੀਂ ਦੇਣੀ ਉਹਨਾਂ ਨੇ। ਤੁਸੀਂ ਹੁਣ ਉੱਦਾਂ ਕਿੱਥੇ ਚੱਲੇ ਜੇ?
ਮੈਂ ਸ਼ਹਿਰ ਨੂੰ ਚੱਲਿਆ ਸੀ।
ਆਪਾਂ ਇੱਦਾਂ ਕਰੀਏ, ਸ਼ਹਿਰ ਜਾਂਦੇ ਆ, ਉੱਥੋਂ ਰੋਟੀ ਪਾਣੀ ਖਾ ਕੇ ਚੁੱਪ ਕਰਕੇ ਘਰ ਆ ਜਾਈਏ, ਠੀਕ ਆ?
ਹੂੰ
ਇਹਨਾਂ ਨੂੰ ਲੜਦੀਆਂ ਰਹਿਣ ਦਿਓ, ਗਾਂਹ ਤੋਂ ਵੀ ਇਹ ਜਦੋਂ ਲੜਨ ਨਾ, ਰੋਟੀ ਪਾਣੀ ਨਾ ਪਕਾਉਣ, ਚੁੱਪ ਕਰਕੇ ਨਾ ਸ਼ਹਿਰ ਜਾ ਕੇ ਰੋਟੀ ਖਾਏ, ਤੇ ਜਦੋਂ ਪੈਸੇ ਖਰਚੇ ਨਾ ਰੋਜ਼ ਦੇ ਰੋਜ਼ ਆਪਾਂ, ਤੇ ਇਹਨਾਂ ਆਪੇ ਵੇਖੋ ਕਿੱਦਾਂ ਟਾਈਮ ਸਿਰ ਪਕਾ ਕੇ ਦਿਆ ਕਰਨੀ।
ਹੂੰ ਯਾਰ ਮੈਂ ਕਦੋਂ ਦਾ ਉਡੀਕਣ ਡਿਆ ਕਿ ਹੁਣ ਰੋਟੀ ਲਿਆ ਕੇ ਦਿੰਦੀ ਆ, ਹਾਰ ਕੇ ਮੈਂ ਨਿਕਲਿਆ ਹੁਣ।
ਉਹ ਨਹੀਂ, ਆਓ ਚੱਲੀਏ ਆਪਾਂ ਖਾ ਕੇ ਆਈਏ, ਸਾਨੂੰ ਕੀ ਆ, ਆਪੇ ਭੁੱਖੀਆਂ ਰਹਿਣ ਦੋਵੇਂ ਜਣੀਆਂ, ਸਾਨੂੰ ਕੀ।
ਚੱਲ।